ਆਸ਼ਾ ਵਰਕਰਾਂ ਨੇ ਪੰਜਾਬ ਸਰਕਾਰ ਨੂੰ ਵਖਤ ਪਾ ਦਿੱਤਾ ਹੈ। ਅੱਜ ਵੱਡੀ ਗਿਣਤੀ 'ਚ Sangrur 'ਚ ਵਿੱਤ ਮੰਤਰੀ ਪੰਜਾਬ ਪਰਮਿੰਦਰ ਢੀਂਡਸਾ ਦੇ ਘਰ ਨੇੜੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਆਸ਼ਾ ਵਰਕਰਾਂ ਤੇ ਪੁਲਿਸ ਵਿਚਾਲੇ ਝੜਪ ਵੀ ਹੋਈ। ਪ੍ਰਦਰਸ਼ਨਕਾਰੀ ਆਸ਼ਾ ਵਰਕਰਾਂ ਆਪਣੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਨੂੰ ਪੂਰਾ ਕਰਾਉਣ ਲਈ ਸਰਕਾਰ ਖਿਲਾਫ ਮੋਰਚਾ ਲਾ ਰਹੀਆਂ ਸਨ। ਪਿੰਡਾਂ 'ਚ ਸਿਹਤ ਸਹੂਲਤਾਂ ਮੁਹੱਈਆ ਕਰਾਉਣ ਲਈ ਮਦਦ ਕਰਨ ਵਾਲੀਆਂ ਆਸ਼ਾ ਵਰਕਰ ਆਪਣੀ ਆਰਥਿਕ ਸਿਹਤ 'ਚ ਸੁਧਾਰ ਦੀ ਮੰਗ ਕਰ ਰਹੀਆਂ ਨੇ। ਇਹਨਾਂ ਮੁਤਾਬਕ ਸਰਕਾਰ ਜ਼ਿਆਦਾ ਕੰਮ ਲੈਣ ਦੇ ਬਾਵਜੂਦ ਬੇਹੱਦ ਘੱਟ ਤਨਖਾਹ ਦਿੰਦੀ ਹੈ। ਅਜਿਹੇ 'ਚ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ। ਵਿੱਤ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੀਆਂ ਇਹਨਾਂ ਆਸ਼ਾ ਵਰਕਰਾਂ ਦੀ ਪੁਲਿਸ ਨਾਲ ਝੜਪ ਹੋਈ। ਦੋਹਾਂ ਧਿਰਾਂ 'ਚ ਕਾਫੀ ਦੇਰ ਤੱਕ ਬਹਿਸ ਤੇ ਧੱਕਾ ਮੁੱਕੀ ਹੁੰਦੀ ਰਹੀ।
ਆਸ਼ਾ ਵਰਕਰ ਦੀ ਕੋਈ ਪੁੱਛ ਨਹੀਂ ਹੈਗੀ। ਜੇਕਰ ਇਹਨਾਂ ਦੀ ਹਾਜ਼ਰੀ ਸਾਡੀ ਯਕੀਨੀ ਬਣਾਈ ਜਾਵੇ, ਅਸੀਂ ਤਾਂ ਸਰਕਾਰ ਤੋਂ ਇਹੀ ਮੰਗਦੇ ਹਾਂ ਕਿ ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ ਔਰ ਸਾਨੂੰ ਬਣਦਾ ਜਿਹੜਾ ਮਾਣ ਭੱਤਾ ਪੈਂਹਠ ਸੌ ਰੁਪਇਆ ਸਾਨੂੰ ਲਾਗੂ ਕੀਤਾ ਜਾਵੇ।
ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਪੰਜ ਸੌ ਜਾਂ ਸੱਤ ਸੌ ਦੇ ਨਾਲ ਗੁਜ਼ਾਰਾ ਹੁੰਦਾ? ਇਹਨਾਂ ਮੰਤਰੀਆਂ ਦੀਆਂ ਤਾਂ ਗੱਡੀਆਂ 'ਚ ਤੇਲ ਪੰਜ ਪੰਜ ਸੱਤ ਸੱਤ ਹਜ਼ਾਰ ਦਾ ਪੈ ਜਾਂਦਾ, ਤੇ ਦੱਸੋ ਆਸ਼ਾ ਵਰਕਰ ਆਪਣੇ ਘਰ ਨੂੰ ਪੰਜ ਸੌ ਸੱਤ ਸੌ ਨਾਲ ਕਿੱਦਾਂ ਚਲਾਊਗੀ? ਇਹ ਸਾਡੇ ਨਾਲ ਜੋ ਵਧੀਕੀਆਂ ਕੀਤੀਆਂ ਜਾਂਦੀਆਂ ਸੀ, ਇਹ ਕਹਿੰਦੇ ਸੀ ਨਾ ਵਧੀਕੀਆਂ ਨੂੰ ਰੋਕਿਆ ਜਾਵੇ।